ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ ਮੋੜ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਪਤੰਜਲੀ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ ਪਤੰਜਲੀ ਵੱਲੋਂ ਕੁੱਲ ਸਤਾਹਠ ਅਖਬਾਰਾਂ ਦੇ ਵਿੱਚ ਮਾਫੀਨਾਮਾ ਛਪਵਾਇਆ, ਜਿਸ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ ਇਹਨਾਂ ਇਸ਼ਤਿਹਾਰਬਾਜ਼ੀਆਂ ਦਾ ਇੱਕ ਪ੍ਰਿੰਟ ਮੰਗਿਆ ਗਿਆ, ਫੋਟੋ ਕਾਪੀਆਂ ਮੰਗੀਆਂ ਗਈਆਂ ਨੇ ਤੇ ਇਹ ਵੀ ਪੁੱਛਿਆ ਗਿਆ ਕਿ ਇਹਨਾਂ ਦਾ ਸਾਈਜ਼ ਕੀ ਆ, ਕਿਉਂਕਿ ਸੁਪਰੀਮ ਕੋਰਟ ਵੱਲੋਂ ਇਹ ਇਸ਼ਤਿਹਾਰਬਾਜ਼ੀ ਮਾਫੀਨਾਮਾ ਜੋ ਛਪਵਾਇਆ ਗਿਆ ਪਤੰਜਲੀ ਵੱਲੋਂ, ਉਸ ਦੇ ਵਿੱਚ ਇਹ ਕਿਹਾ ਗਿਆ ਸੁਪਰੀਮ ਕੋਰਟ ਵੱਲੋਂ ਕਿ ਇਸ ਦਾ ਸਾਈਜ਼ ਜ਼ਰੂਰ ਦੱਸਿਆ ਜਾਵੇ ਤੇ ਇਸ ਦੇ ਨਾਲ ਹੀ ਇਸ ਨੂੰ ਜ਼ੂਮ ਕਰਕੇ ਪੇਸ਼ ਨਾ ਕੀਤਾ ਜਾਵੇ ਤੇ ਲੋਕਾਂ ਦੇ ਪੜ੍ਹਨ ਯੋਗ ਹੋਵੇ, ਕਿਉਂਕਿ ਕਈ ਵਾਰ ਮਾਫੀਨਾਮੇ ਖੂੰਜੇ ਦੇ ਵਿੱਚ ਲਗਵਾ ਕੇ ਇੱਕ ਖਾਨਾ ਪੂਰਤੀ ਕੀਤੀ ਜਾਂਦੀ ਹੈ ਤੇ ਖਾਨਾ ਪੂਰਤੀ ਨਾ ਕੀਤੀ ਜਾਵੇ ਤੇ ਇਹਨੂੰ ਚੰਗੇ ਤਰੀਕੇ ਦੇ ਨਾਲ ਮਾਫੀਨਾਮੇ ਨੂੰ ਹਰੇਕ ਅਖਬਾਰ 'ਚ ਛਪਵਾਇਆ ਜਾਵੇ ਪਤੰਜਲੀ ਵੱਲੋਂ, ਤੇ ਇਸ ਦੇ ਨਾਲ ਹੀ ਇਹ ਸੁਪਰੀਮ ਕੋਰਟ ਦੇ ਸਾਹਮਣੇ ਦੋ ਦਿਨਾਂ ਦੇ ਅੰਦਰ ਔਨ ਰਿਕਾਰਡ ਪੇਸ਼ ਕੀਤਾ ਜਾਵੇ। ਬਾਬਾ ਰਾਮਦੇਵ ਤੇ ਇਸ ਦੇ ਨਾਲ ਹੀ ਬਾਲ ਕ੍ਰਿਸ਼ਨ ਨੂੰ ਫਟਕਾਰ ਵੀ ਲਗਾਏ ਮਾਮਲੇ ਦੇ ਵਿੱਚ। ਤਾਂ ਦੱਸ ਦਈਏ ਕਿ ਆਈਐਮਏ ਵੱਲੋਂ ਇਸ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦੇ ਵਿੱਚ ਇਹ ਇਲਜ਼ਾਮ ਲਗਾਏ ਗਏ ਸਨ ਕਿ ਇਹ ਇਲੀਗਲ ਤੇ ਗਲਤ ਢੰਗ ਦੇ ਨਾਲ ਇਸ਼ਤਿਹਾਰਬਾਜ਼ੀ ਕੀਤੀ ਜਾ ਕੀਤੀ ਜਾ ਰਹੀ ਹੈ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤੀ ਜਾ ਰਹੀ ਹੈ ਅਜਿਹੀਆਂ ਇਸ਼ਤਿਹਾਰਬਾਜ਼ੀ ਕਰਕੇ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਤੇ ਬਾਬਾ ਰਾਮਦੇਵ ਅਤੇ ਇਸ ਦੇ ਨਾਲ ਹੀ ਬਾਲ ਕ੍ਰਿਸ਼ਨ ਨੂੰ ਸੰਮਨ ਭੇਜਿਆ ਸੀ, ਜਿਸ ਤੋਂ ਬਾਅਦ ਅ, ਅਦਾਲਤ ਵੱਲੋਂ ਇਹਨਾਂ ਨੂੰ ਮਾਫੀ ਮੰਗਣ ਦੇ ਲਈ ਕਿਹਾ ਜਾਂਦਾ ਹੈ, ਪਰ ਮਾਫੀ ਮੰਗਣ ਤੋਂ ਬਾਅਦ ਵੀ ਇਸੇ ਢੰਗ ਦੇ ਨਾਲ ਇਸ਼ਤਿਹਾਰਬਾਜ਼ੀਆਂ ਦਾ ਦੌਰ ਜਾਰੀ ਸੀ। ਪਰ ਜਦੋਂ ਅਦਾਲਤ ਵੱਲੋਂ ਸਖਤੀ ਵਰਤੀ ਜਾਂਦੀ ਹੈ ਤਾਂ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਅਦਾਲਤ ਦੇ ਵਿੱਚ ਤੇ ਕਿਹਾ ਜਾਂਦਾ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਅ, ਸੁਧਾਰ ਕਰਾਂਗੇ। ਤੇ ਅੱਜ ਇੱਕ ਨਵਾਂ ਮੋੜ ਦੇਖਣ ਨੂੰ ਮਿਲਿਆ ਤੇ ਕੁੱਲ ਪਤੰਜਲੀ ਵੱਲੋਂ ਸਤਾਹਠ ਅਖਬਾਰਾਂ ਦੇ ਵਿੱਚ ਮਾਫੀਨਾਮਾ ਛਪਵਾਇਆ ਗਿਆ, ਜਿਸ ਦਾ ਇੱਕ ਫੋਟੋ ਅਦਾਲਤ ਵੱਲੋਂ ਮੰਗੀ ਗਈ ਹੈ। ਤਾਂ ਇਸ ਦੇ ਵਿੱਚ ਅਦਾਲਤ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਇਸ ਦਾ ਸਾਈਜ਼ ਵੀ ਦੱਸਿਆ ਜਾਵੇ ਤੇ ਇਸ ਦੇ ਨਾਲ ਹੀ ਇਸ ਨੂੰ ਜ਼ੂਮ ਕਰਕੇ ਨਾ ਪੇਸ਼ ਕੀਤਾ ਜਾਵੇ, ਇਸ ਦੀ ਐਕਚੁਅਲ ਸਾਈਜ਼ ਜੋ ਹੈ ਉਸੇ ਢੰਗ ਦੇ ਨਾਲ ਅਦਾਲਤ ਸਾਹਮਣੇ ਇਹ ਦੋ ਦਿਨਾਂ ਦੇ ਅੰਦਰ ਔਨ ਰਿਕਾਰਡ ਮਾਫੀਨਾਮਾ ਪੇਸ਼ ਕੀਤਾ। ਤੇ ਦੱਸ ਦਿੰਦੇ ਆ ਕਿ ਅਗਲੀ ਸੁਣਵਾਈ, ਅਗਲੀ ਪੇਸ਼ੀ ਤੀਹ ਅਪ੍ਰੈਲ ਨੂੰ ਹੋਵੇਗੀ ਇਸ਼ਤਿਹਾਰ ਪਤੰਜਲੀ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ। ਤਾਂ ਅਦਾਲਤ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਦੁਬਾਰਾ ਅਜਿਹੀ ਹਰਕਤ ਨਹੀਂ ਹੋਣੀ ਚਾਹੀਦੀ ਹੈ ਤੇ ਇਸ ਦੇ ਨਾਲ ਹੀ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਮਾਫੀ ਮੰਗਦੇ ਹਾਂ ਤੇ ਅਜਿਹੀ ਗਲਤੀ ਦੁਬਾਰਾ ਨਹੀਂ ਹੋਵੇਗੀ, ਕਿਉਂਕਿ ਅਦਾਲਤ ਸੁਪਰੀਮ ਕੋਰਟ ਵੱਲੋਂ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਨੂੰ ਪਤੰਜਲੀ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ ਕਾਫੀ ਫਟਕਾਰ ਵੀ ਲਗਾਈ ਗਈ ਸੀ। ਤਾਂ ਸੂਤਰਾਂ ਮੁਤਾਬਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਬਹੁਤ ਜਲਦ ਪਤੰਜਲੀ ਔਨ ਰਿਕਾਰਡ ਮਾਫੀਨਾਮਾ ਅਦਾਲਤ ਸਾਹਮਣੇ ਪੇਸ਼ ਕਰ ਸਕਦੀ ਹੈ, ਕਿਉਂਕਿ ਪਤੰਜਲੀ ਕੋਲ ਕੁੱਲ ਵੱਧ ਕੰਪਨੀਆਂ ਨੇ ਤੇ ਇਸ ਸਾਰੀ ਕੰਪਨੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ਼ਤਿਹਾਰਬਾਜ਼ੀ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਅਦਾਲਤ ਵੱਲੋਂ ਜੋ ਸਖਤੀ ਵਰਤੀ ਗਈ ਤਾਂ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਵੱਲੋਂ ਅਦਾਲਤ ਮੰਗੀ ਜਾਂਦੀ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਅਦਾਲਤ ਦੇ ਸਾਹਮਣੇ ਦੋ ਦਿਨਾਂ ਬਾਅਦ ਜਦੋਂ ਇਹ ਮਾਫੀਨਾਮਾ ਕੀਤਾ ਜਾਂਦਾ ਹੈ, ਅਖਬਾਰਾਂ ਦੇ ਵਿੱਚ ਜਿਹੜਾ ਮਾਫੀਨਾਮਾ ਛਪਾਇਆ ਜਾਏਗਾ, ਉਸ ਦੀ ਫੋਟੋਕਾਪੀ ਜਦੋਂ ਪੇਸ਼ ਕੀਤੀ ਜਾਵੇਗੀ, ਤਾਂ ਉਸ ਉਸ ਤੋਂ ਬਾਅਦ ਅਦਾਲਤ ਇਸ ਮਾਮਲੇ ਦੇ ਵਿੱਚ ਕੀ ਬਿਆਨ ਦਿੰਦੀ ਹੈ, ਉਹ ਦੇਖਣਾ ਹੋਵੇਗਾ। ਪਤੰਜਲੀ ਇਸ਼ਤਿਹਾਰ ਵਿੱਚ ਇੱਕ ਮੋੜ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਪਤੰਜਲੀ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ ਪਤੰਜਲੀ ਵੱਲੋਂ ਕੁੱਲ ਸਤਾਹਠ ਅਖਬਾਰਾਂ ਦੇ ਵਿੱਚ ਮਾਫੀਨਾਮਾ ਛਪਵਾਇਆ, ਜਿਸ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ ਇਹਨਾਂ ਇਸ਼ਤਿਹਾਰਬਾਜ਼ੀਆਂ ਦਾ ਇੱਕ ਪ੍ਰਿੰਟ ਮੰਗਿਆ ਗਿਆ, ਫੋਟੋ ਕਾਪੀਆਂ ਮੰਗੀਆਂ ਗਈਆਂ ਨੇ ਤੇ ਇਹ ਵੀ ਪੁੱਛਿਆ ਗਿਆ ਕਿ ਇਹਨਾਂ ਦਾ ਸਾਈਜ਼ ਕੀ ਆ, ਕਿਉਂਕਿ ਸੁਪਰੀਮ ਕੋਰਟ ਵੱਲੋਂ ਇਹ ਇਸ਼ਤਿਹਾਰਬਾਜ਼ੀ ਮਾਫੀਨਾਮਾ ਜੋ ਛਪਵਾਇਆ ਗਿਆ ਪਤੰਜਲੀ ਵੱਲੋਂ, ਉਸ ਦੇ ਵਿੱਚ ਇਹ ਕਿਹਾ ਗਿਆ ਸੁਪਰੀਮ ਕੋਰਟ ਵੱਲੋਂ ਕਿ ਇਸ ਦਾ ਸਾਈਜ਼ ਜ਼ਰੂਰ ਦੱਸਿਆ ਜਾਵੇ ਤੇ ਇਸ ਦੇ ਨਾਲ ਹੀ ਇਸ ਨੂੰ ਜ਼ੂਮ ਕਰਕੇ ਪੇਸ਼ ਨਾ ਕੀਤਾ ਜਾਵੇ ਤੇ ਲੋਕਾਂ ਦੇ ਪੜ੍ਹਨ ਯੋਗ ਹੋਵੇ, ਕਿਉਂਕਿ ਕਈ ਵਾਰ ਮਾਫੀਨਾਮੇ ਨੂੰ ਖੁੰਝੇ ਦੇ ਵਿੱਚ ਲਗਵਾ ਕੇ ਇੱਕ ਖਾਨਾ ਪੂਰਤੀ ਕੀਤੀ ਜਾਂਦੀ ਹੈ ਤੇ ਖਾਨਾ ਪੂਰਤੀ ਨਾ ਕੀਤੀ ਜਾਵੇ ਤੇ ਇਹਨੂੰ ਚੰਗੇ ਤਰੀਕੇ ਦੇ ਨਾਲ ਮਾਫੀਨਾਮੇ ਨੂੰ ਹਰੇਕ ਅਖਬਾਰ 'ਚ ਛਪਵਾਇਆ ਜਾਵੇ ਪਤੰਜਲੀ ਵੱਲੋਂ, ਤੇ ਇਸ ਦੇ ਨਾਲ ਹੀ ਇਹ ਸੁਪਰੀਮ ਕੋਰਟ ਦੇ ਅਦਾਲਤ ਦੇ ਸਾਹਮਣੇ ਦੋ ਦਿਨਾਂ ਦੇ ਅੰਦਰ ਔਨ ਰਿਕਾਰਡ ਪੇਸ਼ ਕੀਤਾ ਜਾਵੇ। ਬਾਬਾ ਰਾਮਦੇਵ ਤੇ ਇਸ ਦੇ ਨਾਲ ਹੀ ਬਾਲ ਕ੍ਰਿਸ਼ਨ ਨੂੰ ਫਟਕਾਰ ਵੀ ਲਗਾਈ ਗਈ ਸੀ ਇਸੇ ਮਾਮਲੇ ਦੇ ਵਿੱਚ। ਤਾਂ ਦੱਸ ਦਈਏ ਕਿ ਆਈਐਮਏ ਵੱਲੋਂ ਇਸ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਇਲਜ਼ਾਮ ਲਗਾਏ ਗਏ ਸਨ ਕਿ ਇਹ ਇਲੀਗਲ ਤੇ ਗਲਤ ਢੰਗ ਦੇ ਨਾਲ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਹੈ, ਦਾਅਵੇਬਾਜ਼ੀ ਕੀਤੀ ਜਾ ਰਹੀ ਹੈ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤੀ ਜਾ ਰਹੀ ਹੈ ਅਜਿਹੀਆਂ ਇਸ਼ਤਿਹਾਰਬਾਜ਼ੀ ਕਰਕੇ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਸਖਤ ਐਕਸ਼ਨ ਲਿੱਤਾ ਸੀ ਤੇ ਬਾਬਾ ਰਾਮਦੇਵ ਅਤੇ ਇਸ ਦੇ ਨਾਲ ਹੀ ਬਾਲ ਕ੍ਰਿਸ਼ਨ ਨੂੰ ਸਮਨ ਭੇਜਿਆ ਸੀ, ਜਿਸ ਤੋਂ ਬਾਅਦ ਅਦਾਲਤ ਵੱਲੋਂ ਇਹਨਾਂ ਨੂੰ ਮਾਫੀ ਮੰਗਣ ਦੇ ਲਈ ਕਿਹਾ ਜਾਂਦਾ, ਪਰ ਮਾਫੀ ਮੰਗਣ ਤੋਂ ਬਾਅਦ ਵੀ ਇਸੇ ਢੰਗ ਦੇ ਨਾਲ ਇਸ਼ਤਿਹਾਰਬਾਜ਼ੀਆਂ ਦਾ ਦੌਰ ਜਾਰੀ ਸੀ। ਪਰ ਜਦੋਂ ਅਦਾਲਤ ਵੱਲੋਂ ਸਖਤੀ ਵਰਤੀ ਜਾਂਦੀ ਹੈ ਤਾਂ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਅਦਾਲਤ ਦੇ ਵਿੱਚ ਤੇ ਕਿਹਾ ਜਾਂਦਾ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਸੁਧਾਰ ਕਰਾਂਗੇ। ਤੇ ਅੱਜ ਇੱਕ ਨਵਾਂ ਮੋੜ ਦੇਖਣ ਨੂੰ ਮਿਲਿਆ ਤੇ ਕੁੱਲ ਪਤੰਜਲੀ ਵੱਲੋਂ ਸਤਾਹਠ ਅਖਬਾਰਾਂ ਦੇ ਵਿੱਚ ਮਾਫੀਨਾਮਾ ਛਪਵਾਇਆ ਗਿਆ, ਜਿਸ ਦਾ ਇੱਕ ਫੋਟੋਕਾਪੀ ਵੀ ਅਦਾਲਤ ਵੱਲੋਂ ਮੰਗੀ ਗਈ ਹੈ। ਤਾਂ ਇਸ ਦੇ ਵਿੱਚ ਅਦਾਲਤ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਇਸ ਦਾ ਸਾਈਜ਼ ਵੀ ਦੱਸਿਆ ਜਾਵੇ ਤੇ ਇਸ ਦੇ ਨਾਲ ਹੀ ਇਸ ਨੂੰ ਜ਼ੂਮ ਕਰਕੇ ਨਾ ਪੇਸ਼ ਕੀਤਾ ਜਾਵੇ, ਇਸ ਦੀ ਐਕਚੁਅਲ ਸਾਈਜ਼ ਜੋ ਹੈ ਉਸੇ ਢੰਗ ਦੇ ਨਾਲ ਅਦਾਲਤ ਸਾਹਮਣੇ ਇਹ ਦੋ ਦਿਨਾਂ ਦੇ ਅੰਦਰ ਔਨ ਰਿਕਾਰਡ ਮਾਫੀਨਾਮਾ ਪੇਸ਼ ਕੀਤਾ ਜਾਵੇ। ਤੇ ਦੱਸ ਦਿੰਦੇ ਆ ਕਿ ਅਗਲੀ ਸੁਣਵਾਈ, ਅਗਲੀ ਪੇਸ਼ੀ ਤੀਹ ਅਪ੍ਰੈਲ ਨੂੰ ਹੋਵੇਗੀ ਇਸ਼ਤਿਹਾਰ ਪਤੰਜਲੀ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ। ਤਾਂ ਅਦਾਲਤ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਦੁਬਾਰਾ ਅਜਿਹੀ ਹਰਕਤ ਨਹੀਂ ਹੋਣੀ ਚਾਹੀਦੀ ਹੈ ਤੇ ਇਸ ਦੇ ਨਾਲ ਹੀ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਮਾਫੀ ਮੰਗਦੇ ਹਾਂ ਤੇ ਅਜਿਹੀ ਗਲਤੀ ਦੁਬਾਰਾ ਨਹੀਂ ਹੋਵੇਗੀ, ਕਿਉਂਕਿ ਅਦਾਲਤ ਸੁਪਰੀਮ ਕੋਰਟ ਵੱਲੋਂ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਨੂੰ ਪਤੰਜਲੀ ਇਸ਼ਤਿਹਾਰਬਾਜ਼ੀ ਮਾਮਲੇ ਦੇ ਵਿੱਚ ਕਾਫੀ ਫਟਕਾਰ ਵੀ ਲਗਾਈ ਗਈ ਸੀ। ਤਾਂ ਸੂਤਰਾਂ ਮੁਤਾਬਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਬਹੁਤ ਜਲਦ ਪਤੰਜਲੀ ਔਨ ਰਿਕਾਰਡ ਇਹ ਮਾਫੀਨਾਮਾ ਅਦਾਲਤ ਸਾਹਮਣੇ ਪੇਸ਼ ਕਰ ਸਕਦੀ ਹੈ, ਕਿਉਂਕਿ ਪਤੰਜਲੀ ਕੋਲ ਕੁੱਲ ਇੱਕ ਦਰਜਨ ਤੋਂ ਵੱਧ ਕੰਪਨੀਆਂ ਨੇ ਤੇ ਇਸ ਸਾਰੀ ਕੰਪਨੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ਼ਤਿਹਾਰਬਾਜ਼ੀ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਅਦਾਲਤ ਵੱਲੋਂ ਜੋ ਸਖਤੀ ਵਰਤੀ ਗਈ ਤਾਂ ਬਾਬਾ ਰਾਮਦੇਵ ਤੇ ਬਾਲ ਕ੍ਰਿਸ਼ਨ ਵੱਲੋਂ ਅਦਾਲਤ 'ਚ ਪੇਸ਼ ਹੋ ਕੇ ਮਾਫੀ ਵੀ ਮੰਗੀ ਜਾਂਦੀ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਅਦਾਲਤ ਦੇ ਸਾਹਮਣੇ ਦੋ ਦਿਨਾਂ ਬਾਅਦ ਜਦੋਂ ਇਹ ਮਾਫੀਨਾਮਾ ਪੇਸ਼ ਕੀਤਾ ਜਾਂਦਾ ਹੈ, ਅਖਬਾਰਾਂ ਦੇ ਵਿੱਚ ਜਿਹੜਾ ਮਾਫੀਨਾਮਾ ਛਪਾਇਆ ਜਾਏਗਾ, ਉਸ ਦੀ ਫੋਟੋਕਾਪੀ ਜਦੋਂ ਪੇਸ਼ ਕੀਤੀ ਜਾਵੇਗੀ ਤਾਂ ਉਸ ਉਸ ਤੋਂ ਬਾਅਦ ਅਦਾਲਤ ਇਸ ਮਾਮਲੇ ਦੇ ਵਿੱਚ ਕੀ ਬਿਆਨ ਦਿੰਦੀ ਹੈ, ਉਹ ਦੇਖਣਾ ਹੋਵੇਗਾ। ਪਤੰਜਲੀ ਇਸ਼ਤਿਹਾਰ।